ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਹਾਨੂੰ ਸਾਰਿਆਂ ਨੂੰ ਲੱਗਦਾ ਹੋਊ ਵੀ ਮੈਂ ਕੀ ਕਰ ਰਹੀ ਸੀਗੀ। ਆਪਣੀ ਗਰਮੀਆਂ ਨੇ ਜਿਹੜੀਆਂ ਸਟਾਰਟ ਹੋ ਰਹੀਆਂ ਨੇ, ਸਾਰਿਆਂ ਨੂੰ ਪਤਾ ਗਾ ਜਿਹੜੇ ਪੰਛੀ ਹੁੰਦੇ ਆ ਉਹਨਾਂ ਨੂੰ ਬਹੁਤ ਪਿਆਸ ਲੱਗਦੀ ਆ, ਉਹਨਾਂ ਨੂੰ ਪੀਣ ਲਈ ਪਾਣੀ ਨਹੀਂ ਹੁੰਦਾ ਹੈਗਾ। ਹੁਣ ਤਾਂ ਖੇਤਾਂ ਦੇ ਵਿੱਚ ਵੀ ਨਹੀਂ ਪਾਣੀ ਹੁੰਦਾ ਜਿਹੜੇ ਪੰਛੀ ਨੇ ਉੱਥੇ ਜਾ ਕੇ ਆਪਣਾ ਪਾਣੀ ਪੀ ਸਕਣ। ਆਪਾਂ ਇੱਕ ਤਰੀਕੇ ਦੇ ਨਾਲ ਪੰਛੀਆਂ ਦੀ ਆ ਜਿਹੜੀ ਮਦਦ ਕਰ ਸਕਦੇ ਹਾਂ ਗਾ। ਇਹੋ ਜਿਹੇ ਆਪਾਂ ਘਰੇ ਭਾਂਡੇ ਲਿਆ ਕੇ ਰੱਖ ਸਕਦੇ ਹਾਂ, ਜਿਹਦੇ ਵਿੱਚ ਆਪਾਂ ਪਾਣੀ ਪਾ ਕੇ ਜਾਂ ਤਾਂ ਗੇਟ 'ਤੇ ਰੱਖ ਸਕਦੇ ਹਾਂ ਜਾਂ ਤਾਂ ਆਪਣੀ ਛੱਤ 'ਤੇ ਰੱਖ ਸਕਦੇ ਹਾਂ। ਜਦ ਛੱਤ 'ਤੇ ਜਾਨਵਰ ਨੇ, ਪੰਛੀ ਨੇ ਜਿਹੜੇ ਉੱਡਦੇ ਹੁੰਦੇ ਨੇ ਗਾ, ਉਦੋਂ ਉਹ ਛੱਤ 'ਤੇ ਆ ਕੇ ਪਾਣੀ ਆ ਜਿਹੜਾ ਪੀ ਸਕਦੇ ਨੇ ਗਾ। ਐਵੇਂ ਹੀ ਆਪਾਂ ਉਹਨਾਂ ਦੀ ਬਹੁਤ ਮਦਦ ਕਰ ਸਕਦੇ ਹਾਂ ਗਾ ਗਰਮੀਆਂ ਦੇ ਵਿੱਚ। ਪਲੀਜ਼ ਫਰੈਂਡਸ, ਜਿਹਨੂੰ ਮੇਰੀ ਇਹ ਗੱਲ ਸਹੀ ਲੱਗੀ ਹੋਵੇ, ਮੇਰੇ ਧਾਲੀਵਾਲ ਫੈਮਿਲੀ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਾਏ।